ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਹੋ ਚੁੱਕਿਆ ਹੈ ਔਰ ਹਰ ਕਿਸੇ ਦੀ ਇਸ ਗੱਲ ਦੇ ਉੱਤੇ ਨਿਗਾਹ ਹੈ ਕਿ ਹੁਣ ਕਿਸਾਨਾਂ ਦਾ ਅਗਲਾ ਪਲਾਨ ਕੀ ਹੋਵੇਗਾ, ਅਗਲਾ ਰੋਡ ਮੈਪ ਕੀ ਹੋਵੇਗਾ ਦਿੱਲੀ ਕੂਚ ਨੂੰ ਲੈ ਕੇ। ਉੱਥੇ ਹੀ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਜਿਸ ਦੇ ਵਿੱਚ ਕਿਸਾਨਾਂ ਨੇ ਵੱਡਾ ਖੁਲਾਸਾ ਕਰ ਦਿੱਤਾ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿਸਾਨਾਂ ਨੇ ਅਗਲੀ ਰਣਨੀਤੀ ਵਿਸਥਾਰਪੂਰਵਕ ਦੱਸ ਦਿੱਤੀ ਹੈ, ਯਾਨੀ ਕਿ ਇਹ ਦੱਸ ਦਿੱਤਾ ਹੈ ਕਿ ਦਿੱਲੀ ਕੂਚ ਕਰੋਂ ਕਦੋਂ ਕੀਤੀ ਜਾਵੇਗੀ, ਕਦੋਂ ਕਿਸਾਨ ਦਿੱਲੀ ਵੱਲ ਨੂੰ ਵਧਣਗੇ। ਹਾਲਾਂਕਿ ਖਬਰਾਂ ਇਹ ਵੀ ਸਾਹਮਣੇ ਆ ਰਹੀਆਂ ਸੀ ਕਿ ਕਿਸਾਨਾਂ ਨੇ ਹੁਣ ਅਣਮਿੱਥੇ ਸਮੇਂ ਲਈ ਧਰਨਾ ਪ੍ਰਦਰਸ਼ਨ ਕਰਨਾ ਸਵੀਕਾਰ ਲਿਆ। ਆ ਵੀ ਕਿਹਾ ਜਾ ਰਿਹਾ ਸੀ ਕਿ ਕਿਸਾਨ ਜਿਹੜੇ ਨੇ ਉਹ ਬਾਰਡਰਾਂ ਤੇ ਬੈਠ ਕੇ, ਸ਼ੰਭੂ ਖਨੌਰੀ ਦੇ ਉੱਤੇ, ਡੱਬਵਾਲੀ ਦੇ ਉੱਤੇ ਬੈਠ ਕੇ ਤੇ ਅਣਮਿੱਥੇ ਸਮੇਂ ਲਈ ਪ੍ਰਦਰਸ਼ਨ ਕਰਨਗੇ। ਕਿਸਾਨਾਂ ਨੇ ਇਹ ਦਾਅਵਾ ਕੀਤਾ ਸੀ ਕਿ ਉਹਨਾਂ ਦੇ ਵੱਲੋਂ ਭਾਰੀ ਇਕੱਠ ਇਹਨਾਂ ਬਾਰਡਰਾਂ ਦੇ ਉੱਤੇ ਕੀਤਾ ਜਾਵੇਗਾ ਔਰ ਜਦ ਤੱਕ ਪ੍ਰਸ਼ਾਸਨ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੰਦਾ, ਉੱਥੇ ਹੀ ਬੈਠ ਕੇ ਅਣਮਿੱਥੇ ਸਮੇਂ ਲਈ ਇਹ ਧਰਨਾ ਲਗਾਇਆ ਜਾਵੇਗਾ। ਪਰ ਦੂਜੇ ਪਾਸੇ ਹੁਣ ਤਰੀਕ ਮਿੱਥ ਲਈ ਗਈ ਹੈ, ਤਰੀਕ ਮਿੱਥ ਲਈ ਗਈ ਹੈ। ਇਹ ਵੀ ਕਹਿ ਦਿੱਤਾ ਗਿਆ ਕਿ ਕਿਸਾਨ ਦਿੱਲੀ ਜਾਣਗੇ, ਦਿੱਲੀ ਕੂਚ ਦਾ ਪ੍ਰੋਗਰਾਮ ਉਸੇ ਤਰ੍ਹਾਂ ਰਹੇਗਾ। ਕਿਸਾਨਾਂ ਦੇ ਵੱਲੋਂ ਅਗਲਾ ਪ੍ਰੋਗਰਾਮ, ਅਗਲੀ ਰਣਨੀਤੀ ਤਿਆਰ ਕਰ ਲਈ ਗਈ ਹੈ ਔਰ ਦਿੱਲੀ ਦੂਰ ਨਹੀਂ ਹੈ। ਕਿਸਾਨ ਇਹ ਜਾਣਦੇ ਨੇ ਹੁਣ ਦਿੱਲੀ ਵੱਲ ਨੂੰ ਪ੍ਰੋਗਰਾਮ ਜਿਹੜਾ ਹੈ ਉਹ ਵਿੱਢ ਲਿਆ ਜਾਵੇਗਾ, ਵਹੀਰਾਂ ਵਿੱਢ ਲਈਆਂ ਜਾਣਗੀਆਂ। ਇੱਕ ਪਾਸੇ ਸ਼ੁਭਕਰਨ ਸਿੰਘ ਦੇ ਸੰਸਕਾਰ ਦੀ ਉਡੀਕ ਕੀਤੀ ਜਾ ਰਹੀ ਸੀ, ਉਹ ਸੰਸਕਾਰ ਹੋ ਹਟਿਆ ਤੇ ਹੁਣ ਕਿਸਾਨਾਂ ਦੀ ਅਗਲੀ ਰਣਨੀਤੀ ਸਾਹਮਣੇ ਆ ਗਈ ਹੈ। ਕੀ ਕੁਝ ਕਿਸਾਨਾਂ ਨੇ ਕਿਹਾ, ਕੀ ਅਗਲੀ ਰਣਨੀਤੀ ਹੈ, ਆਓ ਸੁਣਦੇ ਹਾਂ।
ਕਿ ਅਸੀਂ ਉਦੋਂ ਦਿੱਲੀ ਜਾਵਾਂਗੇ ਜਦੋਂ ਸਰਕਾਰ ਇਸ ਜ਼ਬਰ ਤੋਂ ਵਾਪਸ ਮੁੜੂਗੀ। ਇਸ ਜ਼ਬਰ ਤੋਂ ਵਾਪਸ ਮੋੜਨ ਲਈ ਅਸੀਂ ਲੰਮੇ ਦਾ ਤੋਂ ਲੜਾਈ ਸੰਘਰਸ਼ ਇਹਨਾਂ ਦੋਨੇ ਬਾਰਡਰਾਂ ਦੇ ਉੱਤੇ ਬਹਿ ਕੇ ਹੋਰ ਤਿੱਖਾ ਕਰਾਂਗੇ, ਇਹ ਫੈਸਲਾ ਕੀਤਾ ਹੈਗਾ। ਇਸ ਤਿੱਖਾ ਸੰਘਰਸ਼ ਕਰਨ ਦੇ ਐਲਾਨ ਵਜੋਂ ਪਹਿਲਾ ਜਿਹੜਾ ਐਲਾਨ ਅੱਜ ਦੀ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਰਨ ਜਾ ਰਹੇ ਹਾਂ, ਅਸੀਂ ਬਾਰਡਰਾਂ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ ਹੈਗਾ ਕਿ ਜਿਸ ਤਰ੍ਹਾਂ ਦੋ ਖਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਹੈ, ਇਸੇ ਤਰ੍ਹਾਂ ਹੀ ਅਸੀਂ ਦੇਸ਼ ਦੇ ਕਿਸਾਨਾਂ ਨੂੰ ਅਪੀਲ ਕਰਾਂਗੇ ਕਿ ਜਿਹੜੇ ਹੋਰ ਦਿੱਲੀ ਨੂੰ ਆਉਂਦੇ ਰਸਤੇ ਹੈ, ਬਾਰਡਰ ਹੈ, ਉਹਨੂੰ ਵਧਾਉਣ ਦਾ ਫੈਸਲਾ ਲਿਆ ਹੈਗਾ ਦੋਨੋਂ ਮੋਰਚਿਆਂ ਨੇ। ਉਹਦੇ ਵਿੱਚੋਂ ਸਭ ਤੋਂ ਪਹਿਲਾਂ ਅਸੀਂ ਤਿੰਨ ਤਰੀਕ ਨੂੰ ਜਿਹੜਾ ਭੋਗ ਸਮਾਗਮ ਹੈ ਸ਼ੁਭਕਰਨ ਸਿੰਘ ਦਾ, ਉਸ ਤੋਂ ਬਾਅਦ ਡੱਬਵਾਲੀ ਬਾਰਡਰ ਤੋਂ ਅਸੀਂ ਬਾਰਡਰਾਂ ਦੇ ਵਿੱਚ ਵਾਧਾ ਕਰਨ ਦਾ ਫੈਸਲਾ ਕੀਤਾ ਹੈਗਾ, ਜਿਹ 'ਚ ਵੱਡੀ ਗਿਣਤੀ ਕਿਸਾਨ ਨੇ ਜਿਹੜੇ ਉਹ ਉਹਨਾਂ ਬਾਰਡਰਾਂ ਤੇ, ਜਿਵੇਂ ਇੱਥੇ ਕਿਸਾਨ ਬੈਠੇ ਆ, ਉੱਥੇ ਜੇ ਸਰਕਾਰ ਉਹਨਾਂ ਨੂੰ ਰੋਕੂਗੀ ਤਾਂ ਉੱਥੇ ਰੋਕਣਗੇ। ਫੈਸਲਾ ਜਦੋਂ ਅਗਲਾ ਕੋਈ ਐਲਾਨ ਹੋਊਗਾ ਤਾਂ ਉਹ ਇੱਕੋ ਦਮ ਸਾਰੇ ਥਾਵਾਂ ਤੇ ਹੋ ਸਕਦਾ ਹੈ, ਇਹ ਗੱਲ ਹੈਗੀ ਹੈ। ਦੂਜਾ ਜਿਹੜਾ ਹੋਰ ਕਈ ਪ੍ਰੋਗਰਾਮ ਲੈ ਕੇ ਹੈ, ਇਕੱਲੇ ਇਸ, ਇਸ ਪ੍ਰੋਗਰਾਮਾਂ ਤੱਕ ਅਸੀਂ ਸੀਮਿਤ ਨਹੀਂ, ਉਹਨਾਂ ਪ੍ਰੋਗਰਾਮਾਂ ਦਾ ਅਸੀਂ ਵਿਸ਼ੇਸ਼ ਤੌਰ ਤੇ ਐਲਾਨ ਸਾਡੇ ਉਸ ਸ਼ਹੀਦ ਸ਼ੁਭਕਰਨ ਦੇ ਭੋਗ ਸਮਾਗਮ ਦੇ ਉੱਤੇ ਅਹਿਦ ਲੈ ਕੇ ਕਿ ਜਿਹੜੀਆਂ ਮੰਗਾਂ ਤੇ ਜਿਹੜੇ ਮਸਲਿਆਂ ਖਾਤਰ ਸ਼ੁਭਕਰਨ ਸਾਥੋਂ ਸਾਡੀਆਂ ਰਾਜ ਕਰਦੀਆਂ ਸਰਕਾਰਾਂ ਨੇ ਖੋਹ ਲਿਆ, ਉਹਦੇ ਤੱਕ ਅਸੀਂ ਕਿੱਡੀ ਲੰਬੀ ਲੜਾਈ ਲੜਨ ਲਈ ਤਿਆਰ ਬਰ ਤਿਆਰ ਹਾਂ। ਉੱਥੇ ਤੱਕ ਜਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਤੇ ਮਸਲੇ ਪੂਰੇ ਨਹੀਂ ਹੋ ਜਾਂਦੇ।
Subscribe to One India channel and never miss an update.